ਚੰਡੀਗੜ੍ਹ ਵਿੱਚ ਚੌਦਾਂ ਸਾਲ ਖੁੱਲ੍ਹਾ ਘੁੰਮਦਾ ਰਿਹਾ ਸੀਰੀਅਲ ਕਿਲਰ। ਚੌਦਾਂ ਸਾਲਾਂ ਵਿੱਚ ਅੱਠ ਦੇ ਕਰੀਬ ਔਰਤਾਂ ਦਾ ਕੀਤਾ ਬਲਾਤਕਾਰ ਅਤੇ ਕਤਲ। ਜ਼ਖਮੀ ਕਰ ਜੰਗਲ 'ਚ ਲਿਜਾ ਕੇ ਕਰਦਾ ਸੀ ਬਲਾਤਕਾਰ, ਛੱਡ ਦਿੰਦਾ ਸੀ ਨਗਨ। ਅੱਠ ਸੌ ਲੋਕਾਂ ਦੇ ਡੀਐਨਏ ਮਗਰੋਂ ਹੋਈ ਅਸਲ ਮੁਲਜ਼ਮ ਦੀ ਸ਼ਨਾਖਤ। ਪਛਾਣ ਗੁਮਨਾਮ ਰੱਖਣ ਲਈ ਮੁਲਜ਼ਮ ਨੇ ਨਹੀਂ ਬਣਾਇਆ ਸੀ ਆਧਾਰ ਕਾਰਡ। chandigarhpolice ਨੇ ਹਾਲ ਹੀ ਦੇ ਵਿੱਚ ਇੱਕ ਖੂੰਖਾਰ ਸੀਰੀਅਲ ਕਿਲਰ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦੀ ਪਛਾਣ ਮੋਨੂ ਕੁਮਾਰ, ਸ਼ਾਹਪੁਰ ਕਲੋਨੀ, ਸੈਕਟਰ ਅਠੱਤੀ ਵੈਸਟ, ਚੰਡੀਗੜ੍ਹ ਵਜੋਂ ਹੋਈ ਹੈ, ਜੋ ਮੂਲ ਰੂਪ ਵਿੱਚ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸੀਰੀਅਲ ਕਿਲਰ ਨੂੰ ਪਕੜਨ ਦੇ ਲਈ ਪੁਲਿਸ ਨੂੰ ਕਾਫੀ ਮੁਸ਼ੱਕਤ ਕਰਨੀ ਪਈ, ਕਿਉਂਕਿ ਚੌਦਾਂ ਸਾਲਾਂ ਬਾਅਦ ਇਹ ਕ੍ਰਿਮੀਨਲ ਪੁਲਿਸ ਦੇ ਹੱਥੇ ਲੱਗਾ ਹੈ। ਇਸ ਨੇ ਦੋ ਹਜ਼ਾਰ ਦਸ ਦੇ ਵਿੱਚ ਤਕਰੀਬਨ ਅੱਜ ਤੋਂ ਚੌਦਾਂ ਸਾਲ ਪਹਿਲਾਂ ਐਮ ਬੀ ਏ ਕਰਦੀ ਇੱਕ ਵਿਦਿਆਰਥਣ ਦੇ ਨਾਲ ਜੰਗਲ ਵਿੱਚ ਲਿਜਾ ਕੇ ਬਲਾਤਕਾਰ ਕੀਤਾ ਅਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਜਿਹਾ ਹੀ ਇਸ ਨੇ ਨਵੰਬਰ ਵੀਹ ਸੌ ਬਾਈ ਵਿੱਚ ਇੰਦਰ ਸਿੰਘ ਵਾਸੀ ਮਲੋਆ ਦੀ ਪਤਨੀ ਦੇ ਨਾਲ ਕੀਤਾ ਅਤੇ ਉਸ ਨੂੰ ਵੀ ਜੰਗਲ ਵਿੱਚ ਲਿਜਾ ਕੇ ਉਸ ਦਾ ਬਲਾਤਕਾਰ ਕਰਨ ਤੋਂ ਬਾਅਦ ਉਸ ਨੂੰ ਮਾਰ ਦਿੱਤਾ। ਸੋ ਚੌਦਾਂ ਸਾਲ ਪਹਿਲਾਂ ਵੀਰਜ ਦੇ ਲਏ ਸੈਂਪਲ ਤੋਂ ਇਸ ਮੁਲਜ਼ਮ ਦੀ ਸ਼ਨਾਖਤ ਹੋਈ ਹੈ। ਵੀਹ ਸੌ ਬਾਈ ਦੇ ਵਿੱਚ ਜਦੋਂ ਫੇਰ ਮਲੋਆ ਵਾਸੀ ਦੀ ਪਤਨੀ ਦੇ ਨਾਲ ਹੋਏ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ, ਜਿਸ ਦਾ ਕਿ ਕਤਲ ਦਾ ਪੈਟਰਨ ਇੱਕੋ ਸੀ। ਮੁਲਜ਼ਮ ਨੇ ਔਰਤ ਨੂੰ ਪਹਿਲਾਂ ਜ਼ਖਮੀ ਕੀਤਾ ਅਤੇ ਫਿਰ ਉਸ ਨੂੰ ਚੁੱਕ ਕੇ ਜੰਗਲ ਵਿੱਚ ਲਿਜਾ ਗਿਆ। ਬੇਹੋਸ਼ੀ ਦੀ ਹਾਲਤ ਵਿੱਚ ਉਸ ਨਾਲ ਬਲਾਤਕਾਰ ਕੀਤਾ ਅਤੇ ਉਸ ਤੋਂ ਬਾਅਦ ਉਸ ਦੇ ਸਿਰ ਵਿੱਚ ਪੱਥਰ ਮਾਰ ਕੇ ਉਸ ਨੂੰ ਮਾਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਪੋਸਟਮਾਰਟਮ ਕੀਤਾ ਅਤੇ ਔਰਤ ਨੂੰ ਮਾਰਨ ਦੇ ਤਰੀਕੇ ਦਾ ਖੁਲਾਸਾ ਹੋਇਆ। ਉਸ ਤੋਂ ਬਾਅਦ ਪਤਾ ਚੱਲਿਆ ਕਿ ਅਜਿਹਾ ਹੀ ਇੱਕ ਮਾਮਲਾ ਦੋ ਹਜ਼ਾਰ ਦਸ ਦੇ ਵਿੱਚ ਸਾਹਮਣੇ ਆਇਆ ਸੀ ਅਤੇ ਦੋਨਾਂ ਦੇ ਸੈਂਪਲ ਜਦ ਪੁਲਿਸ ਨੇ ਮਿਲਾ ਕੇ ਦੇਖੇ ਤਾਂ ਇਹ ਸੈਂਪਲ ਆਪਸ ਵਿੱਚ ਮਿਲ ਗਏ। ਇਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਮੁਲਜ਼ਮ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਅਸੀਂ ਤੁਹਾਨੂੰ ਦੱਸ ਦਈਏ, ਮੁਲਜ਼ਮ ਇੱਕ ਸੀਰੀਅਲ ਕਿਲਰ ਹੈ, ਜਿਸ ਨੇ ਕਿ ਖੁਦ ਨੂੰ ਬਚਾਉਣ ਦੇ ਲਈ ਕੋਈ ਵੀ ਸਰਕਾਰੀ ਦਸਤਾਵੇਜ਼ ਨਹੀਂ ਬਣਾਇਆ। ਇੱਥੋਂ ਤੱਕ ਕਿ ਮੁਲਜ਼ਮ ਦਾ ਆਧਾਰ ਕਾਰਡ ਵੀ ਨਹੀਂ ਬਣਿਆ ਹੋਇਆ ਸੀ। ਸਿਰਫ ਤੇ ਸਿਰਫ ਵੀਰਜ ਦੇ ਸੈਂਪਲ ਤੋਂ ਹੀ ਉਸ ਦੀ ਸ਼ਨਾਖਤ ਹੋ ਚੁੱਕੀ ਹੈ। ਪੁਲਿਸ ਦਾ ਦੱਸਣਾ ਹੈ ਕਿ ਪੁੱਛਗਿੱਛ ਦੇ ਦੌਰਾਨ ਇਸ ਮੁਲਜ਼ਮ ਨੇ ਕਾਫੀ ਸਾਰੇ ਖੁਲਾਸੇ ਕੀਤੇ ਹਨ। ਤਕਰੀਬਨ ਅੱਠ ਦੇ ਕਰੀਬ ਔਰਤਾਂ ਨੂੰ ਇਸ ਨੇ ਇਸੇ ਤਰ੍ਹਾਂ ਦੇ ਨਾਲ ਮਾਰਿਆ ਹੈ। ਫਿਲਹਾਲ ਪੁਲਿਸ ਇਸ ਦੀ ਕੋਰਟ ਕੋਲੋਂ ਰਿਮਾਂਡ ਦੀ ਮੰਗ ਕਰ ਰਹੀ ਹੈ ਤਾਂ ਕਿ ਇਸ ਤੋਂ ਹੋਰ ਬਹੁਤ ਸਾਰੀ ਪੁੱਛ ਪੜਤਾਲ ਕੀਤੀ ਜਾ ਸਕੇ ਅਤੇ ਕਈ ਹੋਰ ਔਰਤਾਂ ਨੂੰ ਨਿਆਂ ਦਿੱਤਾ ਜਾ ਸਕੇ। ਇਸ ਦੇ ਨਾਲ ਹੀ ਪੁਲਿਸ ਨੂੰ ਇਹ ਵੀ ਖਦਸ਼ਾ ਹੈ ਕਿ ਇਸ ਦੇ ਕੋਲੋਂ ਕਈ ਹੋਰ ਸੰਗੀਨ ਖੁਲਾਸੇ ਵੀ ਹੋ ਸਕਦੇ ਹਨ।
ਇਹ ਵੀ ਦੱਸ ਦਈਏ ਕਿ ਮੁਲਜ਼ਮ ਲੁੱਟ ਖੋਹਾਂ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇ ਰਿਹਾ ਸੀ, ਪਰ ਪੁਲਿਸ ਦੀ ਗ੍ਰਿਫਤ ਤੋਂ ਲਗਾਤਾਰ ਬਾਹਰ ਸੀ। ਪਰ ਫਾਈਨਲੀ ਚੌਦਾਂ ਸਾਲਾਂ ਬਾਅਦ ਪੁਲਿਸ ਨੇ ਇਸ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦੇ ਲਈ ਚੰਡੀਗੜ੍ਹ ਦੀ ਐਸਐਸਪੀ ਕਿਰਨਜੋਤ ਕੌਰ ਵਧਾਈ ਦੇ ਪਾਤਰ ਹਨ ਅਤੇ ਉਹਨਾਂ ਨੇ ਵੀ ਇਸ ਕੇਸ ਦੇ ਉੱਤੇ ਖਾਸ ਬਰੀਕੀ ਦੇ ਨਾਲ ਨਜ਼ਰ ਰੱਖੀ। ਪਰ ਸਵਾਲ ਇਹ ਉੱਠਦਾ ਹੈ ਕਿ ਜਿਸ ਮੁਲਜ਼ਮ ਨੂੰ ਫੜਨ ਦੇ ਲਈ ਹੀ ਚੌਦਾਂ ਸਾਲ ਲੱਗੇ ਹਨ, ਉਸ ਨੂੰ ਸਜ਼ਾ ਦੇਣ ਦੇ ਵਿੱਚ ਹੋਰ ਕਿੰਨੇ ਸਾਲ ਲੱਗਣਗੇ? ਬਿਊਰੋ ਰਿਪੋਰਟ, Punjabon.